ਆ ਬਾਈ ਜੀ ਆਈ ਗਏ ਸਾਹਮਣੇ, ਆਪਾਂ ਮਿਲਦੇ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੈ? Food Point ਐਵੇਂ ਬਣਾਇਆ ਜੀ ਦੇਖੋ, ਤੇ ਆਪਾਂ ਮੈਨੂ ਦਿਖਾ ਦਿੰਦੇ ਆ ਤੁਹਾਨੂੰ ਇੱਕ ਵਾਰ। ਲਓ ਜੀ, ਬੱਦਲਵਾਈ ਹੋ ਗਈ ਆ ਤੇ ਆ ਚੱਲੇ ਨੇ ਸਾਰੇ ਜਣੇ ਬੱਸ 'ਚ ਸਵਾਰ ਕੇ, ਉਹੀ ਬੱਸ ਆ। ਛੋਟਾ ਜਿਹਾ ਬਿਲਕੁਲ, ਅੱਧੇ ਕੁ ਫੁੱਟ ਦਾ ਹੋਣਾ ਤੇ ਫੁੱਟ ਦਾ ਲਓ। ਇਹ ਪੂਰਾ ਇਹਨੂੰ ਫਿਰਨ ਲਈ ਆਪਾਂ ਨੂੰ ਘੱਟੋ ਘੱਟ 2-2.5 ਘੰਟੇ ਕੱਢਣੇ ਚਾਹੀਦੇ ਆ ਜੀ, ਫੇਰ ਹੀ ਗੱਲ ਬਣੂਗੀ ਉਹ ਵੀ। ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਕਿੱਦਾਂ ਸਾਰੇ, ਗਰਮੀ ਤੋਂ ਬਚੇ ਹੋ ਜੀ? ਤੇ ਆਪਾਂ ਚੱਲੇ ਆ ਜੀ ਅੱਜ ਬਰਨਾਲਾ ਸਾਈਡ, ਤੇ ਰਸਤੇ ਦੇ ਵਿੱਚ ਆਪਾਂ ਰੁਕਣਾ ਹੈਗਾ ਜੀ ਕੁਝ ਖਾਣ ਪੀਣ ਲਈ। ਤੇ ਆਪਾਂ ਨਾ ਇੰਸਟਾਗ੍ਰਾਮ ਤੇ ਵੇਖਿਆ ਸੀ ਇੱਕ ਨਾ Blaster Jodi ਕਰਕੇ ਨੇ ਆਪਣੇ, ਮਤਲਬ ਕਪਲ ਏ ਜਾਂ ਜੋੜਾ ਕਹਿ ਲਓ, ਤੇ ਉਹ ਨਾ ਉਹਨਾਂ ਨੇ ਖੋਲ੍ਹਿਆ ਹੈਗਾ ਫੂਡ ਦਾ ਤੇ ਉਹ ਭੰਗੜੇ ਦਾ, ਉਹਨਾਂ ਦਾ ਬੜਾ ਵਧੀਆ ਸਿਸਟਮ ਹੈ। ਤੇ ਆਪਾਂ ਉੱਥੇ ਜਾਂਦਿਆਂ ਰੁਕਣਾ ਹੈ ਤੇ ਨਾਲ ਨਾਲ ਤੁਹਾਨੂੰ ਵਿਖਾਵਾਂਗੇ, ਵਲੌਗ ਦੇ ਐਂਡ ਤੱਕ ਬਣੇ ਰਹੋ ਜੀ। ਤੇ ਬਾਕੀ ਹੁਣ ਚੱਲਦੇ ਆਂ, ਦੇਖਦੇ ਆਂ ਕੀ ਰਿਪੋਰਟ ਹੈ, ਆਪਾਂ ਨੂੰ ਸ਼ਾਇਦ ਮਿਲਣਗੇ ਮੈਨੂੰ ਲੱਗਦਾ ਅੱਗੇ। ਹੁਣ ਆਪਾਂ ਉਹਨਾਂ ਨਾਲ ਵੈਸੇ ਕੋਈ ਕੰਟੈਕਟ ਨਹੀਂ ਕੀਤਾ ਐਜ਼ ਸੱਚ, ਤੇ ਦੇਖਦੇ ਆਂ ਮਿਲਦੇ ਕਿ ਨਹੀਂ, ਵਲੌਗ ਦੇ ਐਂਡ ਤੱਕ ਬਣੇ ਰਹੋ। ਲਓ ਵੀ, ਸੰਗਰੂਰ ਦੇ ਨੇੜੇ ਤੇੜੇ ਆਪਾਂ ਪਹੁੰਚ ਗਏ ਆਂ, ਬਸ 5-7 ਮਿੰਟ ਦਾ ਰਸਤਾ ਰਹਿ ਗਿਆ ਜੀ ਸੰਗਰੂਰ ਦਾ। ਤੇ ਸੰਗਰੂਰ ਕ੍ਰਾਸ ਕਰਕੇ ਨੇ ਹਨਾ ਜੀ, ਸੰਗਰੂਰ ਕ੍ਰਾਸ ਕਰਕੇ ਤੇ ਫਿਰ ਦੇਖਦੇ ਆਂ ਬਾਈ ਹੋਰੀਂ, ਨਾਲੇ ਟੇਸਟ ਕਰਦੇ ਆਂ ਚੀਜ਼ਾਂ ਤੇ ਤੁਹਾਨੂੰ ਵੀ ਦਵਾਂਗੇ ਕੀ ਰਿਪੋਰਟ ਹੈ ਭਾਈ। ਜਿਹੜੇ ਵੀ ਲੰਘੋਗੇ ਆਣ ਜ਼ਰੂਰ ਆਇਓ ਜੀ। ਤੇ ਲਓ ਜੀ, ਪਹੁੰਚ ਗਏ ਆਪਾਂ, ਅੱਗੇ ਟਰੱਕ ਆ ਗਿਆ, ਰੋਕ ਲਾ ਬਈ ਗੱਡੀ ਆਪਾਂ। ਆਹ ਦੇਖੋ ਜੀ, ਸਾਹਮਣੇ Blaster Jodi ਦਾ ਬੋਰਡ ਲੱਗਾ ਤੇ ਇੱਥੇ ਨੇ ਜੀ Blaster Jodi, ਸਾਹਮਣੇ ਵਾਲਾ ਹੈ। ਹਾਂ, ਚਲ ਆਪਾਂ ਜਾ ਕੇ ਦੇਖਦੇ ਹਾਂ ਜੀ। ਹੁਣ ਆਪਾਂ ਚੱਲਦੇ ਆਂ ਅੰਦਰ ਨੂੰ ਤੇ ਮਿਲਦੇ ਆਂ ਬਾਈ ਨੂੰ, ਸਾਹਮਣੇ ਬੈਠੇ ਹੋਏ ਨੇ ਤੇ ਉਹ ਚਲੇ ਗਏ ਅੰਦਰ ਵਾਲੇ ਪਾਸੇ ਤੇ ਆਪਣੀ ਫੈਮਿਲੀ ਆਪਣੇ ਨਾਲ ਹੈ। ਤੇ ਪਹਿਲਾਂ ਬਾਹਰੋਂ ਦੇਖ ਲਓ ਤੁਸੀਂ ਸੈਟਅਪ, ਬਾਈ ਨੇ ਮੂਹਰੇ ਮਾੜੇ ਵਧੀਆ ਲਾ ਰੱਖੇ ਨੇ ਤੇ ਮਾਈਕਾਂ ਬਹੁਤ ਵਧੀਆ ਆ ਰਹੀਆਂ ਨੇ। ਆਹ ਦੇਖੋ, ਸਾਰਾ ਕੁਝ ਟਰਾਂਸਪੇਰੈਂਟ ਹੀ ਹੈ। ਗੱਲ ਗੱਲ ਉੱਤੇ ਵਾਹ ਨਹੀਂ ਕਰਨੀ, ਹਰ ਮਸਲੇ ਤੇ ਹਾਂ ਨਹੀਂ ਕਰਨੀ, ਬਾਕੀ ਜੋ ਵੀ ਕਰਦਾ ਰਹਿ ਤੂੰ, ਸਾਡੀ ਚਾਹ ਨੂੰ ਨਾਂਹ ਨਹੀਂ ਕਰਨੀ। ਠੀਕ ਹੈ ਬਈ, ਆ ਗਏ ਅਸੀਂ, ਨਹੀਂ ਨਾਂਹ ਕਰਦੇ। ਤੇ ਲਓ ਜੀ, ਹੁਣ ਅੰਦਰ ਚੱਲਦੇ ਆਂ ਜੀ। ਅੰਦਰ ਦਾ ਦੇਖਦੇ ਹਾਂ। ਆ ਬਾਈ ਜੀ ਆਈ ਗਏ ਸਾਹਮਣੇ, ਆਪਾਂ ਮਿਲਦੇ ਆਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੈ?
ਠੀਕ ਹੋ?
ਜੀ, ਠੀਕ ਠਾਕ। ਹਾਂ, ਲਓ ਜੀ, ਮੁਬਾਰਕਾਂ ਬਾਈ ਸਭ ਤੋਂ ਪਹਿਲਾਂ ਤੁਹਾਨੂੰ ਤੁਹਾਡੇ ਕੰਮ ਦੀਆਂ।
ਤੁਹਾਨੂੰ ਵੀ ਵੀਰੇ, Thank you.
ਹਾਂ ਜੀ, ਹਾਂ। ਇਹ ਆ ਜੀ Blaster Jodi ਵਾਲਾ ਬਾਈ।
Thank you.
ਤੁਸੀਂ ਸਾਰਿਆਂ ਨੇ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, YouTube ਤੇ, ਸਾਰੇ ਪਲੇਟਫਾਰਮ ਤੇ ਦੇਖਿਆ ਹੋਣਾ। ਤੇ ਦੇਖੋ ਹੁਣ ਅੰਦਰ ਸੈਟਅਪ ਇਹਨਾਂ ਦਾ। ਬਾਈ ਜੀ, ਬਹੁਤ ਘੈਂਟ ਲੱਗਾ ਜੀ।
Thank you by, thank you, thank you.
ਹਾਂਜੀ, ਹਾਂਜੀ। ਤੇ ਹਾਂਜੀ, ਆਹ ਦੇਖੋ ਜੀ, ਅੰਦਰੋਂ ਘੈਂਟ ਬਣਾਇਆ ਸਾਰਾ ਸਿਸਟਮ ਜੀ। ਤੇ ਆਪਾਂ ਹੁਣ ਆਰਡਰ ਵਗੈਰਾ ਕਰਦੇ ਹਾਂ ਕੁਛ ਤੇ ਖਾ ਕੇ ਦੱਸਦੇ ਹਾਂ ਤੁਹਾਨੂੰ ਕੀ ਰਿਪੋਰਟ ਹੈ ਜੀ। ਬਾਈ ਨੇ ਆਪਣੇ ਮੈਨੂ ਉੱਪਰ ਵੀ Blaster Jodi Food Point ਐਵੇਂ ਬਣਾਇਆ ਜੀ, ਦੇਖੋ। ਤੇ ਆਪਾਂ ਮੈਨੂ ਦਿਖਾ ਦਿੰਦੇ ਹਾਂ ਤੁਹਾਨੂੰ ਇੱਕ ਵਾਰ। ਲਓ ਜੀ, ਆਲੂ ਟਿੱਕੀ, ਬਰਗਰ, ਬਰਗਰ ਨੇ, ਸੈਂਡਵਿਚ ਨੇ, ਮੋਟਾ ਮੋਟਾ ਦਿਖਾ ਦਈਏ, ਪਾਸਤਾ, ਚਾਏ, ਕੋਲਡ ਕਾਫੀ। ਤੇ ਬਾਈ ਆਓ ਜ਼ਰੂਰ, ਜਿਹੜਾ ਜਿਹੜਾ ਵੀਰ ਭਰਾ ਆਪਣੇ ਇੱਧਰੋਂ ਲੰਘਦੇ ਨੇ ਤੇ ਜ਼ਰੂਰ ਆਇਓ ਜੀ। ਲਓ ਜੀ, ਇਹ ਆਪਣਾ ਆ ਗਏ ਨੇ ਸੈਂਡਵਿਚ ਤੇ ਬੱਚਿਆਂ ਵਾਸਤੇ ਮੰਗਾਏ ਸੀ ਫਰਾਈਜ਼, ਉਹ ਵੀ ਆ ਰਹੇ ਨੇ ਤੇ ਆਪਾਂ ਟਰਾਈ ਕਰਕੇ ਦੇਖਦੇ ਹਾਂ ਕਿਵੇਂ ਨੇ। ਖਾ ਲਿਆ ਆਪਾਂ, ਸੈਂਡਵਿਚ ਵਗੈਰਾ ਮੰਗਾਏ ਸੀਗੇ। ਸੈਂਡਵਿਚ ਆਪਾਂ ਨੂੰ ਲੱਗੇ ਬਹੁਤ ਜ਼ਿਆਦਾ ਸਵਾਦ ਤੇ ਨਾਲ ਫਰਾਈਜ਼ ਨੇ, ਉਹ ਵੀ ਬੱਚਿਆਂ ਨੇ ਖਾਦੇ, ਵਧੀਆ ਲੱਗੇ। ਤੇ ਬਾਈ ਜੀ ਆਪਣੇ ਨਾਲ ਆ ਗਏ ਨੇ। ਹੋਰ ਬਾਈ ਜੀ?
ਬਹੁਤ ਵਧੀਆ ਜੀ, ਬਹੁਤ।
ਬਹੁਤ ਘੈਂਟ ਲੱਗਾ ਜੀ ਤੁਹਾਡਾ ਸਮਾਨ, ਬਹੁਤ ਜ਼ਿਆਦਾ ਟੇਸਟੀ ਸੀਗਾ।
Thank you, thank you, thank you ਵੀਰੇ, thank you ਬਹੁਤ ਜ਼ਿਆਦਾ ਸਪੋਰਟ ਕਰਨ ਲਈ।
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਵੀਰ ਜੀ ਮਾੜਾ ਜਿਹਾ ਇੱਕ ਵਾਰੀ ਐਡਰੈਸ ਜ਼ਰੂਰ ਦੱਸ ਦਿਓ ਤੁਸੀਂ ਮੈਨੂੰ, ਅਸੀਂ ਥੋੜਾ ਜਿਹਾ ਪਟਿਆਲੇ ਤੋਂ ਭੁਲੇਖਾ ਪੈ ਜਾਂਦਾ ਕਈ ਵਾਰੀ ਸਾਨੂੰ ਦੱਸਣ ਲੱਗੇ।
ਓਕੇ ਓਕੇ, ਬਾਕੀ ਐਡਰੈਸ ਦੀ ਤੁਹਾਨੂੰ ਦੱਸਦਾ ਮੈਂ, ਜਦੋਂ ਆਪਾਂ ਪਟਿਆਲੇ ਤੋਂ ਆਉਂਦੇ ਆ, ਲਾਸਟ ਸੰਗਰੂਰ ਦਾ ਹਾਈਵੇ ਕ੍ਰਾਸ ਕਰਕੇ ਜਸਟ ਆਪਣਾ 300 ਮੀਟਰ ਤੇ, ਤੁਸੀਂ ਮੈਪ ਤੇ ਵੀ ਗੂਗਲ ਤੇ ਸਰਚ ਕਰ ਸਕਦੇ ਹੋ Blaster Jodi Food Point, ਤੁਹਾਨੂੰ ਲੋਕੇਸ਼ਨ ਬਿਲਕੁਲ ਪ੍ਰੋਪਰ ਲੈ ਕੇ ਆਓ।
ਹਾਂਜੀ, ਤੇ ਬਾਈ ਬਹੁਤ ਘੈਂਟ ਬੰਦਾ ਯਾਰ, ਆਓ ਤੁਸੀਂ, ਪੂਰਾ ਖੁੱਲਾ ਟਾਈਮ ਮਿਲਦਾ। ਸਾਨੂੰ ਆਇਆਂ ਨੂੰ ਤਕਰੀਬਨ ਅੱਧਾ ਪੌਣਾ ਘੰਟਾ ਹੋ ਗਿਆ, ਜ਼ਿਆਦਾ ਹੋ ਗਿਆ ਉਹ ਟਾਈਮ। ਤੇ ਆਪਣੇ ਨਾਲ ਪੂਰੀ ਗੱਲਬਾਤ ਕੀਤੀ ਹੈ ਭਾਜੀ ਨੇ। ਬਾਕੀ ਫੋਟੋ ਵੀ ਕਰਾਓ ਤੁਸੀਂ ਇਹਨਾਂ ਨਾਲ, ਤੇ ਮਤਲਬ ਦਿਲ ਖੁਸ਼ ਬੰਦੇ ਨੇ ਤੇ ਟੇਸਟ ਤਾਂ ਬਾਕੀ ਹੈਗਾ ਹੀ ਹੈਗਾ। ਤੇ ਆਹ ਦੇਖੋ, ਇੱਕ ਵਾਰੀ ਦੁਬਾਰਾ ਦੇਖ ਲਓ ਤੁਸੀਂ ਇਹਨਾਂ ਦਾ ਸੈਟਅਪ, ਤੇ ਜ਼ਰੂਰ ਆਇਓ ਜੀ ਸਾਰੇ ਜਾਣੇ।
Thank you sir,
ਲਓ ਜੀ, ਆਹ ਲੋਕੇਸ਼ਨ ਹੈ, ਆਹ ਬੋਰਡ ਲੱਗਾ, ਇਹ ਹੈਗਾ ਰਸਤਾ ਜਾਂਦਾ ਜੀ ਪਟਿਆਲੇ ਵੱਲ ਨੂੰ, ਤੇ ਪਟਿਆਲੇ ਤੋਂ ਜਦੋਂ ਆਹ ਰਸਤਾ ਜਾਂਦਾ ਜੀ ਮਤਲਬ ਬਰਨਾਲਾ ਸਾਈਡ ਇਹ ਹੈ ਜੀ। ਤੇ ਇੱਧਰ ਹੈਗਾ ਬਾਈ ਦਾ ਸੈਟਅਪ, ਤੇ ਲਿਖਿਆ ਵੀ ਆ Blaster Jodi Food Point welcome. ਲਓ ਜੀ, ਹੁਣ ਆਪਾਂ ਜਾ ਰਹੇ ਹਾਂ ਬਰਨਾਲੇ ਵੱਲ ਨੂੰ, ਤੇ ਬਰਨਾਲੇ ਤੁਹਾਨੂੰ ਪਤਾ ਹੈਗਾ ਜੀ ਆਊਟਲੈਟ, ਤੇ ਉਧਰ ਨੂੰ ਚੱਲਦੇ ਹਾਂ। ਲਾਸਟ ਤੱਕ ਦੇਖ ਲਿਓ ਵਲੌਗ ਜੀ ਸਾਰਾ, ਤੇ ਇੱਕ ਛੋਟੀ ਜਿਹੀ ਗਲਿੰਪਸ, ਇੱਕ ਛੋਟੀ ਜਿਹੀ ਝਲਕ ਤੁਹਾਡੀ ਉਧਰ ਵੀ ਮਰਵਾ ਦਿੰਦੇ ਆਪਾਂ ਆਊਟਲੈਟ ਵਾਲੇ ਪਾਸੇ। ਵੈਸੇ ਆਪਾਂ ਇੱਕ ਪਹਿਲਾਂ ਆਲਰੇਡੀ ਵਲੌਗ ਪਾਇਆ ਹੋਇਆ ਸਾਰਾ, ਉਹ ਸਪੈਸ਼ਲ ਬਰਨਾਲੇ ਵਾਲੇ ਆਊਟਲੈਟ ਦਾ ਹੀ ਹੈ, ਤੇ ਹੁਣ ਵੀ ਤੁਹਾਨੂੰ ਇੱਕ ਵਾਰੀ ਦੁਬਾਰੇ ਵਿਖਾ ਦਿੰਦੇ ਆ। ਪਹੁੰਚ ਗਏ ਆਪਾਂ ਆਊਟਲੈਟ, ਤੇ ਆਹ ਦੇਖੋ ਸਾਹਮਣੇ ਜੀ ਦੂਜੀ ਸਾਈਡ ਆ ਸੜਕ ਤੇ, ਕਿਉਂਕਿ ਆਪਾਂ ਪਟਿਆਲੇ ਵੱਲੋਂ ਆ ਰਹੇ ਹਾਂ ਜੀ। ਤੇ ਐਂਟਰ ਹੋ ਕੇ ਤੁਹਾਨੂੰ ਵਿਖਾਉਂਦੇ ਹਾਂ ਨਾਲ ਨਾਲ ਜੀ। ਆਹ ਹੈਗੀ ਐਂਟਰੀ, ਤੇ ਪਾਰਕਿੰਗ ਅੱਜ ਫੁੱਲ ਹੀ ਆ ਕੰਮ, ਕਿਉਂਕਿ ਛੁੱਟੀਆਂ ਨੇ ਜੀ, ਤੇ ਛੁੱਟੀਆਂ ਦੇ ਵਿੱਚ ਪਬਲਿਕ ਤੁਹਾਨੂੰ ਪਤਾ ਜੀ ਸਾਰੇ ਥੋੜੇ ਜਿਹੇ ਵਿਹਲੇ ਹੁੰਦੇ ਨੇ ਇਹਨਾਂ ਦਿਨਾਂ ਦੇ ਵਿੱਚ ਤਕਰੀਬਨ, ਤੇ ਆਏ ਹੋਏ ਨੇ। ਆਹ ਦੇਖੋ ਬਾਈਕ ਪਾਰਕਿੰਗ ਫੁੱਲ ਹੈ, ਦੇਖੋ ਆਫ ਕਾਫੀ ਲੱਗੀ ਹੋਈ ਹੈ ਸਾਰਿਆਂ ਬ੍ਰਾਂਡਾਂ ਦੇ ਬਾਹਰ ਹੀ ਕੀਤੀ ਹੋਈ ਐਡ। ਉਹ ਬੱਸ ਦੇਖੋ ਖੜੀ ਹੈ ਸਾਹਮਣੇ, ਇਹ ਬੱਸ ਦੇ ਉੱਪਰ ਆਪਾਂ ਲਾਸਟ ਟਾਈਮ ਜਦੋਂ ਪਹਿਲਾਂ ਵਲੌਗ ਬਣਾਇਆ ਸੀਗਾ ਜੀ, ਉਦੋਂ ਉੱਪਰ ਇਹਦੀ ਛੱਤ ਤੇ ਚੜ੍ਹ ਕੇ ਮੈਂ ਵੀਡੀਓ ਸ਼ੂਟ ਕੀਤਾ ਸੀਗਾ ਜੀ। ਦੇਖ ਲਓ ਤੁਸੀਂ ਸਾਰਾ ਜੀ, ਕੁਛ ਇਸ ਤਰ੍ਹਾਂ ਦਾ ਆਊਟਲੈਟ, ਐਂ ਲੱਗਦਾ ਜਿਵੇਂ ਕਿਸੇ ਫੋਰਨ ਕੰਟਰੀ ਜਾ ਕੇ ਹੋਈਏ। ਆਹ ਦੇਖ ਯਾਰ ਕਿੰਨਾ ਸੋਹਣਾ ਹਨਾ ਘਾਹ ਜਿਹਾ, ਦੇਖੋ ਜੀ ਸਾਰੇ ਬ੍ਰਾਂਡ।
ਕੋਈ ਆ ਰਿਹਾ, ਕੋਈ ਜਾ ਰਿਹਾ। ਬੋਟਿੰਗ ਦਾ ਟਾਈਮ, ਇੱਥੇ ਬੋਟਿੰਗ ਵੀ ਕਰਦੇ ਆ ਨਾ। ਮੈਂ ਕਹਿੰਦਾ ਉਹਨੂੰ ਕੱਢ ਲੈ ਯਾਰ ਗੱਡੀ ਇੱਕ ਵਾਰੀ ਹਨਾ, ਵੇਖ ਲਈਏ। ਤਾਂ ਤੁਹਾਨੂੰ ਹੁਣ ਗੱਡੀ ਤੇ ਹੀ ਦਿਖਾ ਦਿੰਨੇ ਆ ਸਾਰਾ। ਆ B13 ਹੈ, ਲਾਸਟ ਟਾਈਮ ਇੱਥੇ ਖਾਧਾ ਸੀਗਾ ਆਪਾਂ ਜੀ ਫੂਡ। ਤੇ B13 ਅੱਗੇ ਇੱਧਰ ਸਨੈਕਰਸ ਬਰਿਸਟਾ ਤੇ ਇੱਧਰਲੇ ਪਾਸੇ ਆ ਸਮੈਸ਼ ਗੇਮ ਔਨ। ਆ ਦੇਖੋ ਜੀ, ਇਹ ਸਾਰਾ ਗੇਮਿੰਗ ਵਾਲਾ ਜੀ, ਉਹ ਸਾਹਮਣੇ ਇੱਧਰ ਜੀ। ਤੇ ਹੁਣ ਆ ਗਿਆ ਜੀ ਇੱਧਰ ਆ ਵਾਲਾ ਬੋਟਿੰਗ ਵਾਲਾ। ਆ ਸਾਹਮਣੇ ਜਿਹੜਾ, ਰੁਕੀ ਇੱਕ ਮਿੰਟ ਯਾਰ, ਆ ਸਾਹਮਣੇ ਹੈਗਾ ਜੀ ਬੋਟਿੰਗ ਵਾਸਤੇ। ਟ੍ਰੇਨ ਆ ਜਾ ਰਹੀ ਅੱਗੇ, ਆ ਬੋਟਿੰਗ ਵਾਲਾ। ਤੇ ਉਹ ਸਾਰਾ ਮਤਲਬ ਪੂਲ ਕਹਿ ਲਓ ਜਾਂ ਤਲਾਬ ਕਹਿ ਲਓ ਜਿਹੜਾ ਬਣਿਆ ਬੋਟਿੰਗ ਕਰਨ ਵਾਸਤੇ। ਅੱਗੇ ਕਰੀ ਮਾੜਾ ਜਿਹਾ ਦਿਖਾਈਏ, ਉਹ ਦਿਖਾਨਾ ਤੁਹਾਨੂੰ ਮੈਂ ਸਾਈਡ ਤੇ। ਹੁਣ ਇਸ ਟਾਈਮ ਤਾਂ ਮੈਨੂੰ ਲੱਗਦਾ ਧੁੱਪ 'ਚ ਤਾਂ ਕੌਣ ਕਰੂਗਾ।
ਚੱਲ ਰਹੀ ਬੋਟਿੰਗ ਚੱਲ।
ਚੱਲ ਰਹੀ ਬੋਟਿੰਗ ਹੈ ਨਾ, ਉਹ ਚੱਲ ਰਹੀ ਬੋਟ ਇੱਕ, ਤੇ ਨਾਲ ਨਾਲ ਪਾਥ ਬਣਿਆ ਹੋਇਆ ਚੱਲਣ ਵਾਸਤੇ। ਦੇਖੋ, ਲਾਸਟ ਟਾਈਮ ਆਪਾਂ ਬੋਟਿੰਗ ਕਰ ਲਈ ਸੀ, ਹੁਣ ਨਹੀਂ ਕਰਨੀ।
ਹਾਂਜੀ।
ਕਰਾਂਗੇ।
ਕਰਨੀ ਆ?
ਹਾਂ।
ਲਓ ਜੀ, ਬੱਚੇ ਕਹਿ ਰਹੇ ਨੇ ਕਰਨੀ ਹੈ ਬੋਟਿੰਗ। ਆਹ ਦੇਖੋ ਜੀ, ਕਿੰਨਾ ਘੈਂਟ ਨਜ਼ਾਰਾ ਜੀ। ਮੈਂ ਬਾਹਰ ਜਾ ਕੇ ਦਿਖਾਨਾ ਤੁਹਾਨੂੰ ਜੀ।
ਬਹੁਤ ਕਿਊਟ ਨਜ਼ਾਰਾ ਹੈ।
ਲਓ ਜੀ, ਆਹ ਦੇਖੋ ਬੋਟ ਵੱਡੀ ਹੈ, ਫੈਮਿਲੀ ਮਤਲਬ ਜਾ ਸਕਦੀ ਇਹਦੇ 'ਚ ਬਹਿ ਕੇ। ਇੱਧਰ ਸੌਂਗ ਲੱਗੇ ਨੇ। ਬ੍ਰਾਂਡ ਚੈੱਕ ਕਰੋ ਜੀ, ਵੁੱਡਲੈਂਡ, ਸ਼ੂਟਰੀ, ਸੋਵਟ, ਲਕਸ਼ਿਤਾ, ਸੈਮਸੰਗ, ਸੁਪਰ 99, ਕਈ ਬ੍ਰਾਂਡ ਨੇ ਕਾਫੀ। ਮੈਨੂੰ ਲੱਗਦਾ ਵੀ ਜਿੱਥੇ ਤੱਕ ਮੇਰਾ ਆਈਡੀਆ 100 ਦੇ ਨੇੜੇ ਤੇੜੇ ਹੋਣਗੇ ਬ੍ਰਾਂਡ, ਬਾਕੀ ਘੱਟ ਵੱਧ ਵੀ ਸਕਦੇ ਆ। ਤੇ ਆਹ ਦੇਖੋ, ਬਹੁਤ ਵਧੀਆ ਲੱਗ ਰਿਹਾ ਐਨ ਪਾਣੀ ਤੇ ਨਜ਼ਾਰਾ ਬਹੁਤ ਵਧੀਆ ਜੀ ਇੱਥੋਂ ਦਾ। ਇੱਕ ਗੱਲ ਇੱਥੇ ਹੈਗੀ ਆ, ਸਫਾਈ ਤਾਂ ਬਹੁਤ ਹੈ ਪਰ ਤੁਰਨਾ ਵੀ ਬਹੁਤ ਪੈਂਦਾ। ਦੇਖੋ ਤੁਸੀਂ ਕਿੱਡਾ ਵੱਡਾ ਹੈ, ਵੱਡਾ ਬਹੁਤ ਤੁਰਨਾ ਪੈਂਦਾ। ਬਾਕੀ ਜੇ ਤੁਸੀਂ ਆਪਣੀ ਵਹੀਕਲ ਤੇ, ਆ ਦੇਖੋ ਗੱਡੀਆਂ ਜਾ ਰਹੀਆਂ ਨੇ, ਤਾਂ ਤੁਸੀਂ ਮਤਲਬ ਇਹਦੇ ਥਰੂ ਵੀ ਲੰਘ ਸਕਦੇ ਹੋ, ਮਤਲਬ ਜਾ ਸਕਦੇ ਹੋ। ਜਿਹੜਾ ਵੀ ਜਿੱਥੇ ਵੀ ਤੁਸੀਂ ਜਿਹੜੀ ਕੰਪਨੀ ਦੇ ਬ੍ਰਾਂਡ ਦੇ ਜਿਹੜੇ ਵੀ ਕੱਪੜੇ ਖਰੀਦਣੇ, ਉੱਥੇ ਤੁਸੀਂ ਕੱਢ ਸਕਦੇ ਹੋ। ਮੈਂ ਇੱਥੇ ਖੜਾ, ਦੇਖੋ ਕਿੰਨੀ ਵਧੀਆ ਲੋਕੇਸ਼ਨ ਹੈਗੀ, ਦੇਖੋ ਜੀ, ਦੇਖੋ ਜੀ, ਵਧੀਆ ਨਾ ਜੀ। ਆਪਾਂ ਇਹ ਸੋਚ ਕੇ ਆਏ ਸੀ ਵੀ ਅੱਜ ਨਾ ਮੌਸਮ ਠੰਡਾ ਹੈ ਤੇ ਇਹ ਬੱਦਲਵਾਈ ਹੈ, ਪਰ ਹੁਣ ਧੁੱਪ ਚੜ੍ਹ ਗਈ ਹੈ। ਬੱਦਲ ਹੈਗਾ ਥੋੜ੍ਹਾ ਬਹੁਤ ਤੇ ਪਰ ਫਿਰ ਵੀ ਗਰਮੀ ਹੋਣ ਦੇ ਬਾਵਜੂਦ ਵੀ ਜਿੱਥੇ ਪਬਲਿਕ ਦੂਜੀ ਤੁਰੀ ਫਿਰਦੀ, ਆਪਾਂ ਵੀ ਤੁਰੇ ਫਿਰਦੇ ਹਾਂ ਜੀ, ਤੇ ਵਧੀਆ ਲੱਗ ਰਿਹਾ। ਉਹ ਪਰਲੇ ਪਾਸੇ ਸਾਹਮਣੇ ਦੇਖੋ, ਮੈਂ ਜ਼ੂਮ ਕਰਦਾ, ਉਹ ਬਿਲਡਿੰਗਾਂ ਨੇ ਨਾ ਜਿਹੜੀਆਂ, ਉਹ ਵੀ ਉੱਧਰ ਵੀ ਤਿਆਰ ਹੋ ਰਿਹਾ ਜੀ। ਤੇ ਲਾਸਟ ਟਾਈਮ ਕਹਿ ਰਹੇ ਸੀ ਕਿ ਹੋਰ ਵੀ ਬ੍ਰਾਂਡ ਇੱਧਰ ਆਉਣੇ ਨੇ। ਲਓ ਜੀ, ਆਹ ਦੇਖੋ ਜੀ ਬਾਈ, ਇੱਧਰ ਨਾਲ ਨਾਲ ਆ ਵੇਖੋ ਪਾਰਕਿੰਗ ਐਵੇਂ ਆ, ਸਾਹਮਣੇ ਬ੍ਰਾਂਡ ਨੇ, ਜਿਹੜਾ ਤੁਸੀਂ ਕੁਝ ਖਰੀਦਣਾ ਇੱਧਰ ਪਾਰਕਿੰਗ ਹੈ ਜੀ। ਤੇ ਆਪਣੇ ਵਾਲੀ ਗੱਡੀ ਆ ਗਈ ਹੈ ਜੀ, ਆਹ ਦੇਖੋ, ਆਪਾਂ ਹੁਣ ਬੈਠਦੇ ਹਾਂ ਵਿੱਚ, ਫਿਰ ਜਾਂਦੇ ਹਾਂ ਅੱਗੇ। ਆਪਾਂ ਨਾ ਇੱਕ ਸਟੋਰ 'ਚ ਖੜ੍ਹੇ ਹਾਂ ਤੇ ਆਹ ਪੱਖਾ ਮੇਰੇ ਹੱਥ ਲੱਗਾ ਜੀ, ਦੇਖੋ ਇਹ ਛੋਟਾ ਜਿਹਾ ਬਿਲਕੁਲ ਅੱਧੇ ਕੁ ਫੁੱਟ ਦਾ ਹੋਣਾ ਤੇ ਫੁੱਟ ਦਾ ਲਾ ਲਓ ਵੱਧ ਤੋਂ ਵੱਧ। ਤੇ ਇੱਥੇ ਸੋਚਿਆ ਤਾਂ ਮੈਂ ਕਿਹਾ ਚਲਾ ਕੇ ਦੇਖੀਏ। ਆਹ ਦੇਖੋ, ਕਿਆ ਬਾਤ ਹੈ, ਪੂਰੇ ਫਰਾਟੇ ਮਾਰ ਰਿਹਾ ਜੀ ਇਹ। ਮੈਂ ਕਿਹਾ ਹਵਾ ਲੈ ਕੇ ਦੇਖਦੇ ਹਾਂ, ਹਵਾ ਘੱਟ ਹੀ ਹੈ, ਬਸ ਇੱਥੇ ਕਰਕੇ ਰੱਖਣਾ ਪਊਗਾ, ਮਤਲਬ ਸੌ ਨਹੀਂ ਸਕਦੇ। ਤੇ ਚਾਰਜ ਹੁੰਦਾ, ਦੇਖੋ ਇਹ ਕਿਆ ਤਕਨੀਕ ਹੈ ਯਾਰ।
ਵਿੱਚ ਨਾ ਮਾਰ ਲੈਣੀ। ਦੇਖ ਕਿਵੇਂ ਲੱਗਾ, ਠੀਕ ਆ?
ਬੰਦ ਕਰੀ ਦੇ।
ਹਾਂ, ਬੰਦ ਕਰ ਦੇ, ਕਰ ਦੇ ਬੰਦ।
ਤੇਜ਼ ਹੁੰਦਾ।
ਹਾਂ, ਲੈ ਲਈਏ? ਲੈਣਾ ਫਤਿਹ, ਲੈਣਾ ਹੈ ਪੱਖਾ?
ਹਾਂ, ਦੇਖੋ।
ਲੈ ਠੀਕ ਹੈ, ਲੈ ਦੇ ਦੇ, ਦੇ ਦੇ ਮੈਨੂੰ। ਲਓ ਜੀ, ਇੱਧਰ ਸਾਹਮਣੇ ਦੇਖੋ ਇੱਕ ਹੋਰ ਬਿਲਡਿੰਗ ਬਣ ਰਹੀ ਹੈ ਤੇ Song ਬੜੇ ਚੱਲ ਰਹੇ ਨੇ। ਆ ਦੇਖੋ ਸਪੀਕਰ, ਘੈਂਟ ਘੈਂਟ ਗਾਣੇ। ਤੇ ਉਹ ਸਾਹਮਣੇ ਆ, ਪਹਿਲਾਂ ਜਦੋਂ ਅਸੀਂ ਲਾਸਟ ਟਾਈਮ ਆਏ ਉਦੋਂ ਇੰਨਾ ਜ਼ਿਆਦਾ ਨਹੀਂ ਸੀ, ਹੁਣ ਤਾਂ ਬਹੁਤ ਜ਼ਿਆਦਾ ਫੈਲ ਗਿਆ ਜੀ ਸਾਰੇ ਪਾਸੇ। ਬੱਦਲਵਾਈ ਹੋ ਗਈ ਆ ਤੇ ਆ ਚੱਲੇ ਨੇ ਸਾਰੇ ਜਣੇ ਬੱਸ 'ਚ ਸਵਾਰ ਕੇ, ਉਹੀ ਬੱਸ ਆ। ਤੇ ਆਪਾਂ ਇਹਦਾ ਸ਼ਾਰਟ ਐਂਡ ਰੀਲ ਵੀ ਪਾਇਆ ਸੀਗਾ ਆਪਣੇ YouTube and Instagram ਤੇ ਜੀ। ਤੇ ਸਾਰੇ ਜਿਹੜਾ ਆਊਟਲੈਟ ਦਾ ਚੱਕਰ ਲਾਉਂਦੀ ਹੈ, ਲੰਡਨ ਬੱਸ ਲਿਖਿਆ ਹੋਇਆ ਜੀ। ਮੌਸਮ ਦੇਖੋ ਕਿੰਨਾ ਪਿਆਰਾ ਹੋ ਗਿਆ ਜੀ, ਬੱਦਲਵਾਈ ਹੋ ਗਈ ਹੈ। ਆਹ ਪਾਰਕ ਹੈ ਜੀ ਇੱਧਰ ਹਲਦੀਰਾਮ ਦੇ ਸਵਾਗਤ ਦੇ ਸਾਹਮਣੇ, ਤੇ ਇੱਥੇ ਝੂਲੇ ਵਗੈਰਾ ਲੱਗੇ ਨੇ ਬੱਚਿਆਂ ਵਾਸਤੇ, ਫਨ ਸ਼ਨ ਕਰਨ ਵਾਸਤੇ ਤਾਂ ਬਹੁਤ ਵਧੀਆ। ਬਸ ਇਹੀ ਹੈ, ਮੈਂ ਵਾਰ-ਵਾਰ ਕਹਾਂਗਾ, ਇੱਥੇ ਆਣ ਕੇ ਐਂ ਲੱਗਦਾ ਕਿ ਆਪਾਂ ਮਿੰਨੀ ਕੈਨੇਡਾ ਵੀ ਕਹਿੰਦੇ ਇਹਨੂੰ, ਯਾਨੀ ਕਿ ਕਿਸੇ ਫੋਰਨ ਕੰਟਰੀ 'ਚ ਆ ਗਏ ਆ। ਫੁੱਲ ਬੂਟੇ ਹਰਿਆਵਲ ਬਹੁਤ ਘੈਂਟ ਹੈ ਜੀ, ਬਹੁਤ ਵਧੀਆ। ਇਹ ਪੂਰਾ ਇਹਨੂੰ ਫਿਰਨ ਲਈ ਆਪਾਂ ਨੂੰ ਘੱਟੋ ਘੱਟ 2-2.5 ਘੰਟੇ ਕੱਢਣੇ ਚਾਹੀਦੇ ਆ ਜੀ, ਫੇਰ ਹੀ ਗੱਲ ਬਣੂਗੀ, ਉਹ ਵੀ ਥੋੜ੍ਹਾ ਥੋੜ੍ਹਾ, ਕਿਉਂਕਿ ਬਾਕੀ ਐਂ ਵੀ ਆਪਾਂ ਖਰੀਦਣਾ ਕੀ ਆ, ਜੇ ਆਪਾਂ ਸ਼ਾਪਿੰਗ ਜ਼ਿਆਦਾ ਕਰਨੀ ਆ ਤਾਂ ਫਿਰ ਆਪਾਂ ਕੱਪੜਿਆਂ ਵਾਲੇ ਪਾਸੇ ਜਾਵਾਂਗੇ ਜੇ ਕੱਪੜੇ ਖਰੀਦਣੇ ਆ। ਜੇ ਆਪਾਂ ਖਾਣ ਪੀਣ ਆ ਤਾਂ ਖਾਣ ਪੀਣ ਦਾ ਏਰੀਆ ਜਿਹੜਾ ਪਿੱਛੇ ਆ ਜੀ ਆਪਣੇ, ਸੋ ਅਲੱਗ-ਅਲੱਗ ਨੇ। ਤੇ ਆਹ ਦੇਖੋ, ਆਪਾਂ ਵੀ ਹੁਣ ਕੁਝ ਦੇਖਦੇ ਆ, ਕੁਝ ਨਾ ਕੁਝ ਖਰੀਦ ਲਈਏ, ਕੋਈ ਸ਼ਰਟ ਕੋਈ ਜੀਨ ਕੋਈ ਪਸੰਦ ਆਉਂਦੀ ਆ ਤਾਂ ਆਪਾਂ ਫਿਰ ਲੈਂਦੇ ਆ ਜੀ। ਹਾਂਜੀ, ਇਹ ਸੀ ਆਪਣਾ ਅੱਜ ਦਾ ਵਲੌਗ ਜੀ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰਿਓ ਤੇ ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸੋ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। Bye bye.